ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਸਵਿੰਦਰ ਕੌਰ ਤੇ Jaswinder di rasoi ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਬਿਲਕੁਲ ਨਰਮ ਮੁਲਾਇਮ ਕੁਲਚੇ, ਤੇ ਵੀਡੀਓ ਪੂਰੀ ਦੇਖਿਓ, ਸਕਿਪ ਨਾ ਕਰਿਓ। ਮੈਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤੁਹਾਨੂੰ ਕੁਲਚੇ ਬਣਾਉਣੇ ਸਿਖਾਵਾਂਗੀ। ਵੀਡੀਓ ਪਸੰਦ ਆਈ ਤਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਕੁਲਚੇ ਬਣਾਉਣ ਵਾਸਤੇ ਇੱਥੇ ਮੈਂ 300 ਗ੍ਰਾਮ ਮੈਦਾ ਲੈ ਲਿੱਤਾ ਹੈ ਤੇ ਮੈਦੇ ਨੂੰ ਮੈਂ ਚੰਗੀ ਤਰ੍ਹਾਂ ਛਾਣ ਲਿਆ ਹੋਇਆ। ਤੇ ਹੁਣ ਮੈਦੇ ਦੇ ਵਿੱਚ ਮੈਂ ਅੱਧਾ ਚਮਚ ਨਮਕ ਦਾ ਪਾ ਦਿੱਤਾ ਹੈ ਤੇ ਨਾਲ ਹੀ ਇੱਥੇ ਅੱਧਾ ਚਮਚ ਚੀਨੀ ਵੀ ਪਾ ਦਿੱਤੀ ਹੈ। ਤੁਸੀਂ ਇੱਥੇ ਪੀਸੀ ਹੋਈ ਚੀਨੀ ਦਾ ਵੀ ਇਸਤੇਮਾਲ ਕਰ ਸਕਦੇ ਹੋ, ਪਰ ਚੀਨੀ ਦੀ ਕੁਆਂਟੀਟੀ ਸੇਮ ਇੰਨੀ ਹੀ ਰੱਖਣੀ ਹੈ ਜਿੰਨੀ ਮੈਂ ਤੁਹਾਨੂੰ ਦੱਸੀ ਹੈ। ਅੱਧਾ ਚਮਚ ਚੀਨੀ ਪਾਉਣ ਤੋਂ ਬਾਅਦ ਇੱਥੇ ਮੈਂ 1 ਚਮਚ ਬੇਕਿੰਗ ਪਾਊਡਰ ਦਾ ਲੈ ਲਿਆ। ਤੁਸੀਂ ਚਾਹੋ ਤਾਂ ਇੱਥੇ ਅੱਧਾ ਚਮਚ ਬੇਕਿੰਗ ਪਾਊਡਰ ਤੇ ਅੱਧਾ ਚਮਚ ਬੇਕਿੰਗ ਸੋਡੇ ਦਾ ਵੀ ਇਸਤੇਮਾਲ ਕਰ ਸਕਦੇ ਹੋ, ਪਰ ਮੈਂ ਇੱਥੇ ਸਿਰਫ ਬੇਕਿੰਗ ਪਾਊਡਰ ਦਾ ਹੀ ਇਸਤੇਮਾਲ ਕੀਤਾ ਹੈ। ਤੇ ਹੁਣ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਤੇ ਹੁਣ ਇਸ ਤੋਂ ਬਾਅਦ ਮੈਂ ਇੱਥੇ 2 ਚਮਚ ਤੇਲ ਦੇ ਪਾ ਦਿੱਤੇ ਨੇ। ਤੁਸੀਂ ਤੇਲ ਦੀ ਜਗ੍ਹਾ ਤੇ ਦੇਸੀ ਘਿਓ ਵੀ ਪਾ ਸਕਦੇ ਹੋ, ਪਰ ਸਰ੍ਹੋਂ ਦਾ ਤੇਲ ਬਿਲਕੁਲ ਇਸਤੇਮਾਲ ਨਹੀਂ ਕਰਨਾ। ਨਾਲ ਹੀ ਇੱਥੇ ਮੈਂ 2 ਵੱਡੇ ਚਮਚ ਦਹੀਂ ਦੇ ਵੀ ਲੈ ਲਿੱਤੇ ਨੇ। ਦਹੀਂ ਬਹੁਤ ਜ਼ਿਆਦਾ ਖੱਟਾ ਨਹੀਂ ਹੋਣਾ ਚਾਹੀਦਾ, ਸਿਰਫ ਥੋੜ੍ਹੀ ਜਿਹੀ ਖਟਾਸ ਹੀ ਦਹੀਂ ਦੇ ਵਿੱਚ ਹੋਣੀ ਚਾਹੀਦੀ ਹੈ। ਤੇ ਇਸ ਨੂੰ ਵੀ ਹੁਣ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਸੇਮ ਜਿੰਨੀ ਕੁਆਂਟੀਟੀ ਮੈਂ ਤੁਹਾਨੂੰ ਦੱਸ ਰਹੀ ਹਾਂ, ਇਸੇ ਹਿਸਾਬ ਨਾਲ ਤੁਸੀਂ ਵੀ ਬਣਾਉਣਾ, ਕੁਲਚੇ ਬਹੁਤ ਜ਼ਿਆਦਾ ਵਧੀਆ ਬਣਨਗੇ। ਤੇ ਹੁਣ ਸਾਰੀਆਂ ਚੀਜ਼ਾਂ ਨੂੰ ਮੈਂ ਮਿਕਸ ਕਰ ਲਿੱਤਾ ਹੋਇਆ ਹੈ ਤੇ ਇਸ ਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਉਂਦੇ ਜਾਣਾ ਤੇ ਇਸ ਦਾ ਡੋ ਲਗਾਉਂਦੇ ਜਾਣਾ। ਜਿਹੜਾ ਮੈਦੇ ਦਾ ਡੋ ਹੈਗਾ ਉਹ ਆਪਾਂ ਸਖਤ ਨਹੀਂ ਲਗਾਉਣਾ, ਉਹ ਨਰਮ ਹੀ ਲਗਾਉਣਾ। ਨਰਮ ਡੋ ਦੇ ਨਾਲ ਕੁਲਚੇ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੇ ਨੇ। ਤੇ ਪਾਣੀ ਵੀ ਇੱਕੋ ਦਮ ਸਾਰਾ ਨਹੀਂ ਪਾਉਣਾ, ਸੇਮ ਇਸੇ ਤਰ੍ਹਾਂ ਜਿਵੇਂ ਮੈਂ ਥੋੜ੍ਹਾ ਥੋੜ੍ਹਾ ਕਰਕੇ ਪਾ ਰਹੀ ਹਾਂ ਉਸੇ ਤਰ੍ਹਾਂ ਹੀ ਪਾਉਣਾ ਤੇ ਡੋ ਲਗਾਉਂਦੇ ਜਾਣਾ। ਤੇ ਦੇਖੋ ਮੈਦਾ ਕਿੰਨੀ ਹੀ ਜਲਦੀ ਇਕੱਠਾ ਹੋਣਾ ਸ਼ੁਰੂ ਹੋ ਗਿਆ ਤੇ ਮੈਦਾ ਸਾਰਾ ਇਕੱਠਾ ਹੋ ਚੁੱਕਾ ਹੈ। ਤੇ ਹੁਣ ਇਸ ਨੂੰ ਢੱਕ ਕੇ 1 ਘੰਟੇ ਦੇ ਲਈ ਰੱਖ ਦਾਂਗੇ। ਤੇ ਮੈਂ ਇਸ ਤਰ੍ਹਾਂ ਇਸ ਨੂੰ ਢੱਕ ਲਿੱਤਾ ਤੇ 1 ਘੰਟੇ ਬਾਅਦ ਖੋਲ੍ਹ ਕੇ ਚੈੱਕ ਕਰਾਂਗੇ। ਤੇ ਹੁਣ ਤਕਰੀਬਨ 1 ਘੰਟਾ ਹੋ ਗਿਆ ਹੋਇਆ, ਇਸ ਨੂੰ ਚੈੱਕ ਕਰਦੇ ਹਾਂ ਤੇ ਦੇਖੋ ਮੈਦਾ ਅੱਗੇ ਨਾਲੋਂ ਕਾਫੀ ਜ਼ਿਆਦਾ ਫੁੱਲ ਚੁੱਕਾ ਹੋਇਆ। ਤੇ ਹੁਣ ਹੱਥਾਂ ਦੇ ਉੱਪਰ ਤੇਲ ਲਗਾ ਕੇ ਇਹਨੂੰ ਫਿਰ ਤੋਂ ਮਲਾਂਗੇ। ਤੇ ਹੁਣ ਮੈਦੇ ਨੂੰ ਵੀ ਮੈਂ ਚੰਗੀ ਤਰ੍ਹਾਂ ਦੇਖੋ ਇਸ ਤਰ੍ਹਾਂ ਮਲ ਲਿੱਤਾ ਹੋਇਆ ਤੇ ਬਹੁਤ ਹੀ ਵਧੀਆ ਡੋ ਲੱਗ ਗਿਆ ਹੋਇਆ ਇਹਦਾ। ਤੇ ਹੁਣ ਇਸ ਤੋਂ ਬਾਅਦ ਆਪਾਂ ਕੁਲਚੇ ਬਣਾਉਣ ਦੀ ਤਿਆਰੀ ਸ਼ੁਰੂ ਕਰਦੇ ਹਾਂ। ਤੇ ਡੋ ਨੂੰ ਹੁਣ ਇੱਕ ਪਲੇਟ 'ਚ ਮੈਂ ਰੱਖ ਲਾਂਗੀ ਇੱਕ ਸਾਈਡ ਤੇ। ਤੇ ਹੁਣ ਤੁਸੀਂ ਜਿੰਨਾ ਵੱਡਾ ਕੁਲਚਾ ਬਣਾਉਣਾ ਹੈ ਆਪਣੇ ਹਿਸਾਬ ਦੇ ਨਾਲ ਇਸ ਦਾ ਪੇੜਾ ਛੋਟਾ ਵੱਡਾ ਕਰ ਲੈਣਾ, ਜਿੰਨਾ ਵੀ ਤੁਹਾਨੂੰ ਚਾਹੀਦਾ ਉਸੇ ਹਿਸਾਬ ਨਾਲ ਇਸ ਦਾ ਪੇੜਾ ਬਣਾ ਲੈਣਾ।
ਤੇ ਦੇਖੋ, ਮੈਂ ਸੇਮ ਜਿਵੇਂ ਆਪਾਂ ਰੋਟੀ ਬਣਾਉਣ ਦੇ ਲਈ ਪੇੜਾ ਬਣਾਈਦਾ, ਉਸੇ ਤਰ੍ਹਾਂ ਹੀ ਪੇੜਾ ਬਣਾ ਲਿੱਤਾ ਹੈ। ਤੇ ਹੁਣ ਚਕਲੇ ਦੇ ਉੱਪਰ ਸਭ ਤੋਂ ਪਹਿਲਾਂ ਸੁੱਕਾ ਆਟਾ ਜਾਂ ਸੁੱਕਾ ਮੈਦਾ ਲਗਾਵਾਂਗੇ ਤੇ ਫਿਰ ਇਸ ਦੇ ਉੱਪਰ ਪੇੜਾ ਰੱਖ ਕੇ ਉੱਪਰੋਂ ਦੀ ਵੀ ਆਪਾਂ ਨੇ ਸੁੱਕਾ ਮੈਦਾ ਜਾਂ ਸੁੱਕਾ ਆਟਾ ਲਗਾ ਦੇਣਾ ਹੈ। ਤੇ ਜਿਵੇਂ ਰੋਟੀ ਬੇਲੀ ਦੀ ਹੈ, ਇਸ ਨੂੰ ਉਸੇ ਤਰ੍ਹਾਂ ਹੀ ਬੇਲਦੇ ਜਾਣਾ ਹੈ, ਪਰ ਕੁਲਚੇ ਨੂੰ ਆਪਾਂ ਥੋੜਾ ਮੋਟਾ ਹੀ ਬੇਲਣਾ ਹੈ, ਇਹਨੂੰ ਪਤਲਾ ਨਹੀਂ ਕਰਨਾ ਬਿਲਕੁਲ ਵੀ। ਜੇ ਇਹਨੂੰ ਪਤਲਾ ਕਰ ਦਿੱਤਾ ਤਾਂ ਕੁਲਚਾ ਜਿਹੜਾ ਹੈਗਾ ਉਹ ਸੁੱਕ ਜਾਣਾ, ਬਿਲਕੁਲ ਵੀ ਨਰਮ ਨਹੀਂ ਬਣਨਾ। ਤੇ ਦੇਖੋ, ਮੈਂ ਕੁਲਚੇ ਨੂੰ ਬੇਲ ਲਿੱਤਾ ਤੇ ਇੰਨਾ ਕੁ ਮੋਟਾ ਮੈਂ ਇਹਨੂੰ ਰੱਖਿਆ। ਤੇ ਇੱਕ ਸਾਈਡ ਤੇ ਮੈਂ ਨੌਨ ਸਟਿਕ ਤਵਾ ਲੈ ਕੇ ਹਾਈ ਫਲੇਮ ਦੇ ਉੱਪਰ ਇਸ ਨੂੰ ਚੰਗੀ ਤਰ੍ਹਾਂ ਗਰਮ ਕਰ ਲਿੱਤਾ ਹੋਇਆ। ਗਰਮ ਕਰਨ ਤੋਂ ਬਾਅਦ ਇਸ ਦੀ ਫਲੇਮ ਮੈਂ ਬਿਲਕੁਲ ਲੋ ਕਰ ਦਿੱਤੀ ਹੈ ਤੇ ਲੋ ਫਲੇਮ ਦੇ ਉੱਪਰ ਹੁਣ ਕੁਲਚਾ ਪਾ ਦੇਣਾ। ਮੈਂ ਤੁਹਾਨੂੰ ਦੋ ਤਰ੍ਹਾਂ ਨਾਲ ਕੁਲਚੇ ਬਣਾਉਣੇ ਦੱਸਾਂਗੀ, ਇਹ ਸਿੰਪਲ ਤਰੀਕਾ ਹੈ ਕੁਲਚਾ ਬਣਾਉਣ ਦਾ। ਤੇ ਦੇਖੋ, ਲੋ ਫਲੇਮ ਦੇ ਉੱਪਰ ਕੁਲਚਾ ਪਾ ਕੇ ਤੇ ਹੁਣ ਇਸ ਦੇ ਸਾਈਡਾਂ ਤੇ ਪਾਣੀ ਦੇ ਛਿੱਟੇ ਲਗਾ ਦੇਣੇ ਨੇ ਤੇ ਫਿਰ ਇਸ ਨੂੰ ਢੱਕਣ ਦੇ ਨਾਲ ਢੱਕ ਦੇਣਾ ਹੈ, ਕਿਉਂਕਿ ਕੁਲਚਾ ਹਮੇਸ਼ਾ ਸਟੀਮ ਦੇ ਵਿੱਚ ਹੀ ਬਣਦਾ ਹੈ। ਤੇ ਪੂਰੇ 1 ਮਿੰਟ ਤੱਕ ਇਹਨੂੰ ਇਸੇ ਤਰ੍ਹਾਂ ਹੀ ਪੱਕਣ ਦੇਣਾ, ਬਿਲਕੁਲ ਵੀ ਢੱਕਣ ਨੂੰ ਉਤਾਰਨਾ ਨਹੀਂ ਹੈ ਤੇ ਨਾ ਹੀ ਫਲੇਮ ਨੂੰ ਹਾਈ ਕਰਨਾ ਹੈ। ਤੇ ਤਕਰੀਬਨ ਦੇਖੋ 1 ਮਿੰਟ ਹੋ ਚੱਲਾ ਹੈ, ਕੁਲਚਾ ਜਿਹੜਾ ਆਪਾਂ ਤਵੇ ਤੇ ਪਾਇਆ ਉਹਦੇ ਤੇ ਵੀ ਬਬਲਸ ਆਣੇ ਸ਼ੁਰੂ ਹੋ ਗਏ ਹੋਏ ਨੇ। ਇਹਦਾ ਮਤਲਬ ਇਹ ਹੈ ਕਿ ਕੁਲਚਾ ਅੰਦਰੋਂ ਦੀ ਬਹੁਤ ਵਧੀਆ ਪੱਕ ਕੇ ਤਿਆਰ ਹੋ ਰਿਹਾ ਹੈ। ਤੇ ਹੁਣ ਇਸ ਦੀ ਸਾਈਡ ਪਰਤਾ ਦਾਂਗੇ। ਦੇਖੋ, ਸੇਮ ਜਿਵੇਂ ਕੁਲਚਾ ਬਾਜ਼ਾਰੋਂ ਮਿਲਦਾ ਉਹਦੀ ਬੈਕ ਸਾਈਡ ਐਸੇ ਤਰ੍ਹਾਂ ਦੀ ਹੁੰਦੀ ਹੈ ਤੇ ਉਸੇ ਤਰ੍ਹਾਂ ਦੀ ਹੀ ਬਣ ਕੇ ਤਿਆਰ ਹੋਈ ਹੈ। ਹੁਣ ਇਸ ਦੇ ਸਾਈਡਾਂ ਤੇ ਫਿਰ ਤੋਂ ਆਪਾਂ ਪਾਣੀ ਛਿੜਕ ਦੇਣਾ ਥੋੜਾ ਥੋੜਾ ਤੇ ਇਸ ਨੂੰ ਫਿਰ ਤੋਂ ਢੱਕ ਕੇ ਪਕਾਵਾਂਗੇ। ਤੇ 1 ਮਿੰਟ ਤੱਕ ਪੱਕਣ ਦੀ ਵੇਟ ਕਰਦੇ ਹਾਂ ਇਸ ਨੂੰ। ਆਪਾਂ ਇਹ ਵੀ ਸਟੀਮ ਦੇ ਵਿੱਚ ਹੀ ਪਕਾਉਣਾ ਹੈ ਤਾਂ ਜੋ ਅੰਦਰੋਂ ਦੀ ਇਹ ਚੰਗੀ ਤਰ੍ਹਾਂ ਪੱਕ ਜੇ, ਬਿਲਕੁਲ ਵੀ ਕੱਚਾ ਨਾ ਰਹੇ। ਤੇ 1 ਮਿੰਟ ਹੋ ਚੁੱਕਾ ਹੈ, ਹੁਣ ਇਸ ਦੀ ਸਾਈਡ ਪਰਤਾ ਦਿੰਨੇ ਆ। ਕੁਲਚਾ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋ ਰਿਹਾ ਹੈ। ਤੇ ਹੁਣ ਇਸ ਵਾਲੀ ਸਾਈਡ ਦੇ ਉੱਪਰ ਤੇਲ ਜਾਂ ਦੇਸੀ ਘਿਓ ਲਗਾ ਦਾਂਗੇ, ਚੰਗੀ ਤਰ੍ਹਾਂ ਲਗਾ ਦੇਣਾ ਇਸ ਦੀ ਸਾਰੀਆਂ ਸਾਈਡਸ ਤੇ। ਤੇ ਹੁਣ ਇਸ ਦੀ ਸਾਈਡ ਪਲਟਾ ਦਾਂਗੇ ਤੇ ਹਲਕੇ ਹੱਥਾਂ ਨਾਲ ਇਸ ਨੂੰ ਪ੍ਰੈਸ ਕਰਦੇ ਜਾਣਾ ਹੈ ਤਾਂ ਜੋ ਇਸ ਨੂੰ ਚੰਗੀ ਤਰ੍ਹਾਂ ਸੇਕ ਲੱਗ ਜੇ। ਤੇ ਹੁਣ ਫਿਰ ਤੋਂ ਇਸ ਨੂੰ ਪਰਤਾ ਦਿੰਨੇ ਆ। ਦੇਖੋ, ਕੁਲਚਾ ਕਿੰਨਾ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਇਆ। ਤੇ ਇਸੇ ਤਰ੍ਹਾਂ ਸੇਮ ਹੀ ਮੈਂ ਇੱਕ ਹੋਰ ਕੁਲਚਾ ਬਣਾ ਕੇ ਤਿਆਰ ਕਰਕੇ ਤੁਹਾਨੂੰ ਦਿਖਾਨੀ ਹਾਂ। ਇਹਦੀਆਂ ਦੋਨੋਂ ਸਾਈਡ ਹੀ ਬਹੁਤ ਵਧੀਆ ਤਰੀਕੇ ਨਾਲ ਸਿੱਕ ਚੁੱਕੀਆਂ ਹੋਈਆਂ ਨੇ। ਤੇ ਇੱਕ ਹੋਰ ਕੁਲਚਾ ਮੈਂ ਸੇਮ ਇਸੇ ਤਰ੍ਹਾਂ ਹੀ ਦੇਖੋ ਬਣਾ ਲਿੱਤਾ ਹੈ।
ਤੇ ਇਹਨੂੰ ਵੀ ਆਪਾਂ ਹੁਣ ਇੱਕ ਸਾਈਡ ਤੇ ਰੱਖ ਦਾਂਗੇ। ਇਸ ਦੀਆਂ ਵੀ ਦੋਨੋਂ ਸਾਈਡਸ ਬਹੁਤ ਚੰਗੀ ਤਰ੍ਹਾਂ ਪੱਕ ਚੁੱਕੀਆਂ ਹੋਈਆਂ ਨੇ। ਕੁਲਚੇ ਦੋਨੇ ਹੀ ਬਹੁਤ ਵਧੀਆ ਤਰੀਕੇ ਨਾਲ ਬਣੇ ਨੇ। ਤੇ ਇੱਕ ਹੋਰ ਕੁਲਚਾ ਮੈਂ ਇਸੇ ਤਰ੍ਹਾਂ ਹੀ ਬੇਲ ਲਿਆ ਤੇ ਇਸ ਦੇ ਉੱਪਰ ਗਿੱਲੇ ਹੱਥ ਮੈਂ ਲਗਾ ਦਿੱਤੇ ਨੇ ਤਾਂ ਜੋ ਇਹ ਕੁਲਚਾ ਹਲਕਾ ਹਲਕਾ ਗਿੱਲਾ ਹੋ ਜੇ, ਤੇ ਇਸ ਦੇ ਉੱਪਰ ਧਨੀਆ ਪਾ ਦਿੱਤਾ ਤੇ ਧਨੀਆ ਇਸ ਦੇ ਉੱਪਰ ਚਿਪਕ ਜਾਏ। ਇਸੇ ਲਈ ਆਪਾਂ ਹੱਥ ਨੂੰ ਗਿੱਲਾ ਕਰਕੇ ਇਸ ਦੇ ਉੱਪਰ ਲਗਾਇਆ ਸੀ ਤਾਂ ਜੋ ਧਨੀਆ ਇਸ ਦੇ ਉੱਪਰ ਚਿਪਕ ਜਾਏ। ਤੇ ਹੁਣ ਇਸ ਨੂੰ ਵੀ ਬਣਾਉਣਾ ਸ਼ੁਰੂ ਕਰਦੇ ਹਾਂ। ਸੇਮ ਉਸੇ ਤਰ੍ਹਾਂ ਜਿਵੇਂ ਪਹਿਲਾਂ ਆਪਾਂ ਸਿੰਪਲ ਵਾਲੇ ਕੁਲਚੇ ਬਣਾਏ ਸੀ, ਧਨੀਏ ਵਾਲਾ ਕੁਲਚਾ ਵੀ ਸੇਮ ਉਸੇ ਤਰ੍ਹਾਂ ਹੀ ਬਣਾਉਣਾ ਹੈ। ਦੇਖੋ, ਹੁਣ ਇਸ ਨੂੰ ਵੀ ਸਾਈਡ ਪਰਤਾ ਦਿੰਨੇ ਆ। 1 ਮਿੰਟ ਤੱਕ ਆਪਾਂ ਇਸ ਨੂੰ ਵੀ ਸੇਮ ਉਸੇ ਤਰ੍ਹਾਂ ਹੀ ਪਕਾਇਆ ਜਿਵੇਂ ਸਿੰਪਲ ਵਾਲਾ ਕੁਲਚਾ ਪਕਾਇਆ ਸੀ। ਦੋਨੋਂ ਸਾਈਡਸ ਨੂੰ ਦੇਖੋ, ਸੇਮ ਉਸੇ ਤਰ੍ਹਾਂ ਹੀ ਆਪਾਂ ਪਾਣੀ ਦੇ ਛਿੱਟੇ ਲਗਾ ਕੇ 1-1 ਮਿੰਟ ਤੱਕ ਢੱਕ ਕੇ ਪਕਾ ਲਿਆ। ਜਿਵੇਂ ਪਹਿਲੇ ਦੋ ਕੁਲਚੇ ਬਣਾਏ ਨੇ, ਸੇਮ ਉਸੇ ਤਰ੍ਹਾਂ ਧਨੀਏ ਵਾਲਾ ਕੁਲਚਾ ਵੀ ਬਣਾਇਆ। ਤੇ ਕੁਲਚਾ ਇਹ ਵੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਰਿਹਾ ਹੈ। ਇਸ ਨੂੰ ਵੀ ਘਿਓ ਲਗਾ ਕੇ ਸੇਕ ਲਾਂਗੇ ਚੰਗੀ ਤਰ੍ਹਾਂ। ਦੇਖੋ, ਕੁਲਚੇ ਤਾਂ ਨਿਊਟਰੀ ਹੋਏ ਜਾਂ ਛੋਲਿਆਂ ਦੀ ਸਬਜ਼ੀ, ਕੁਲਚੇ ਉਸ ਦੇ ਨਾਲ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ। ਤੇ ਕੋਸ਼ਿਸ਼ ਕਰਿਆ ਕਰੋ ਬੱਚਿਆਂ ਨੂੰ ਤੇ ਆਪ ਵੀ ਘਰ ਦੇ ਵਿੱਚ ਸਾਫ਼ ਸੁਥਰੇ ਤਰੀਕੇ ਦੇ ਨਾਲ ਚੀਜ਼ਾਂ ਬਣਾ ਕੇ ਹੀ ਖਵਾਇਆ ਕਰੋ। ਬਿਲਕੁਲ ਬਾਜ਼ਾਰ ਦੇ ਸਟਾਈਲ ਦੇ ਕੁਲਚੇ ਬਣ ਕੇ ਤਿਆਰ ਹੋ ਚੁੱਕੇ ਹੋਏ ਨੇ। ਕੁਲਚੇ ਬਹੁਤ ਵਧੀਆ ਤਰੀਕੇ ਨਾਲ ਬਣ ਗਏ ਨੇ ਤੇ ਕੁਲਚੇ ਬਹੁਤ ਹੀ ਜ਼ਿਆਦਾ ਦੇਖੋ ਸੌਫਟ ਵੀ ਬਣੇ ਨੇ, ਬਿਲਕੁਲ ਵੀ ਇਹ ਸੁੱਕੇ ਨਹੀਂ ਹੈਗੇ। ਬੜੇ ਹੀ ਵਧੀਆ ਕੁਲਚੇ ਬਣ ਕੇ ਤਿਆਰ ਹੋ ਗਏ ਨੇ। ਦੇਖੋ ਕਿੰਨੇ ਆਰਾਮ ਨਾਲ ਇਹ ਟੁੱਟ ਵੀ ਰਹੇ ਨੇ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਬਹੁਤ ਵਧੀਆ ਲੱਗੇਗੀ।